ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਆਪਾਂ ਉਧਰ ਹੋ ਜਾਈਏ ਸਾਰੇ
ਹੁਣੇ ਔਨ ਕੀਤਾ ਵਾ ਇਹਨਾਂ ਨੇ ਆਫ ਕਰਤਾ ਆ।
ਕਿਰਨ ਤੇਰੇ ਮੂੰਹ ਤੇ ਕੀ ਹੋਇਆ?
ਜਾਣੇ ਹਨਾ ਉਧਰ ਬਹਿ ਜਾਂਗੇ
ਕੀ ਹੋਇਆ?
ਆ ਅੱਖਾਂ ਦਾ ਨਿਸ਼ਾਨ ਪਿਆ ਹੈ ਨੀਲ।
ਆਂਟੀ ਮੰਜੂ ਆਂਟੀ ਉਧਰ ਹੋ ਜਾਈਏ ਸਾਰੇ ਜਾਣੇ ਬਹਿ ਜਾਂਗੇ ਨਾ ਹਾਂ
ਨਹੀਂ ਉਧਰ ਹੀ ਬਹਿਨੇ ਆ ਚੱਲ ਕਰ ਸ਼ੁਰੂ
ਪਿਆ ਵਾ ਨਿਸ਼ਾਨ?
ਹਾਏ ਨੀਲ ਕਾਲਾ।
ਹਾਂ ਨਹੀਂ ਅਸਲ ਚ ਪਤਾ ਕੀ ਹੈ, ਇੱਥੋਂ ਦੀ ਆਂਦੀ ਪਈ ਨਾ ਇੰਜ
ਚਪੇੜਾਂ ਵੱਜੀਆਂ ਇਹਦੇ ਸਵੇਰੇ ਮਾਂਜੇ ਆ ਰੀਝ ਨਾ ਨਹੀਂ ਨਹੀਂ ਟੱਕੋ ਨਾ ਸਵੇਰੇ ਮਾਂਜੀ ਰੀਝ ਨਾ
ਗੋਲਡੀ।
ਜੇ ਮਾਂਜੀ ਹੁੰਦੀ ਨਾ ਤੇ ਹੋਰ ਚੀਜ਼ ਹੋਣੀ ਸੀ।
ਹਾਂ ਤੇ ਉੱਤੋਂ ਬਾਹਰ ਤੱਕ ਮੈਨੂੰ ਕੋ ਮੈਨੂੰ ਪਤਾ ਲੱਗ
ਤੇ ਇੱਥੇ ਨਹੀਂ ਹੋਣਾ ਸੀ।
ਕਿਰਨ ਕੀ ਕੀ ਹੋਇਆ ਈ?
ਜਾਣਾ ਸੀ। ਆਹੋ ਕੋ ਮੈਨੂੰ ਪਤਾ ਲੱਗ ਜਾਣਾ ਸੀ
ਹੈ?
ਮੈਨੂੰ ਤੇ ਆਪ ਨਹੀਂ ਪਤਾ।
ਕਿਰਨ
ਮੈਨੂੰ ਤੇ ਆਪ ਨਹੀਂ ਪਤਾ।
ਇਹ ਨਹੀਂ ਹੋ ਸਕਦਾ ਤੈਨੂੰ ਪਤਾ ਨਾ ਹੋਵੇ।
ਲੈ ਮੈਂ ਹੁਣੇ
ਮੈਂ ਦੱਸਣ ਡਿਆ ਵਾਂ ਤੁਸੀਂ ਮੇਰੀ ਮੰਨਣ ਨਹੀਂ ਡੇ
ਇਹਨੇ ਨਾ ਮੂੰਹ 'ਚ ਕੱਪੜਾ ਦੇ ਕੇ ਮਾਰੇ ਕਿਤੇ ਨੂੰ
ਹੱਥ ਲਾਵੇ ਉਹ।
ਚੱਲ ਨੀ ਚੱਲ ਉਧਰ ਵੇ ਹਟ ਚੱਲ ਉਧਰ ਵੇ ਲਾ ਲਵਾ ਮੈਂ ਚੱਲ ਝੰਨੇ ਦਾ
ਐਸੇ ਕਿਆ
ਹੈਂ।
ਬਣਾਵਾ ਸਵੇਰ ਵਾਲਾ ਸੀਨ ਦੁਬਾਰਾ
ਆ ਵੇ ਤੁਹਾਨੂੰ ਮਸਾਲਾ ਨਹੀਂ
ਆ ਕੀ
ਚੱਲ
ਲੱਭਦਾ
ਸਾਡਾ ਛਿੱਤਰ ਕਾਇਮ ਹੀ ਹਜੇ।
ਚੱਲ ਡੱਡੀ ਪੈ ਜਾ ਉਧਰ
ਹਾਂ ਮੈਂ ਕਿਹਾ ਮਸਾਲਾ ਨਹੀਂ ਹੈਗਾ
ਕਹਿ ਮੇਰੇ ਨਾਲ ਕਿੰਨੀਆਂ ਮੇਰੀਆਂ ਮਾਵਾਂ ਖਲੋਤੀਆਂ ਨੇ ਤੇ ਹੱਥ ਲਾ ਕੇ ਵੇਖ।
ਹਾਂ।
ਉਹੀ ਹੈ ਨਾ।
ਚੱਲ ਕਿਰਨ ਕਰ ਸ਼ੁਰੂ ਗੱਲਾਂ ਨਾ
ਹਾਂ ਪੇਟ ਦਾ ਪਿਆ
ਯਾਰ ਮੈਂ ਡਿੱਗ ਪਈ ਸੀ।
ਨਹੀਂ ਕਰ
ਉਹ ਚੱਲ ਉਧਰ ਬਹਿ ਗਏ ਨਾ ਸਾਰੇ ਜਣੇ ਬਹਿ ਜਾਣਗੇ ਉੱਠ ਮੇਰੇ
ਉਹ ਕਹਿੰਦਾ ਹੈ ਉਹਨਾਂ ਨੂੰ ਲੈ ਕੇ ਆਓ
ਚੱਲ ਸਟੋਰੀ ਦੱਸ ਫਟਾਫਟ
ਕੋਲ ਉੱਠ ਉੱਠ
ਮੈਂ ਡਿੱਗ ਪਈ।
ਓਏ ਹੋਰ ਖਾ ਲਾ ਚਾਹ ਪੀ ਕੇ
ਮੇਰਾ ਵੀ ਕਰ ਦੇ ਏਦਾਂ ਦਾ ਨੂੰ ਸੱਸ
ਉੱਠ
ਇਹ ਗੱਲ ਤੇ ਨੀਲ
ਲੜੀਆਂ ਉਹਦੇ ਇੱਕੋ ਹਾਲ ਹੋਇਆ ਹੀ
ਉਹ ਵੇਖੋ ਮੇਕਅਪ ਕਰਕੇ ਮੇਕਅਪ ਕੀਤਾ ਵੀਡੀਓ ਨੂੰ
ਮੈਂ ਡਿੱਗ ਪਈ ਸੀ।
ਮਰ ਜਾ।
ਤੂੰ ਇਹ ਵੀ ਦੱਸਤਾ ਮੇਕਅਪ ਕੀਤਾ ਵਾ। ਮੈਂ ਤੇ ਵੀਡੀਓ ਬਣਾਉਂਦੀ ਸੀ।
ਮਰ ਜਾ।
ਪ੍ਰੈਂਕ।
ਆ ਵੇਖੋ ਐਵੇਂ ਐਵੇਂ ਰੌਲਾ ਪਾਈ ਜਾਂਦੇ
ਡਰਾ ਆ ਵੇਖੋ ਜੀ ਆ ਦੇਖੋ ਜੀ ਜਾਨ ਕੱਢਣੀ ਹੋਵੇ ਨਾ ਕਿਸੇ ਦੀ ਤੇ ਬੱਚੇ ਆ ਜੇ ਸ਼ਰਾਰਤਾਂ ਸ਼ੁਰੀਆਂ ਕਰ ਦੇਣ। ਪਤਾ ਨਹੀਂ ਹੁੰਦਾ ਕਿ ਹਾਏ ਪਤਾ ਨਹੀਂ ਕੀ ਹੋ ਗਿਆ ਹੋਇਆ ਪਤਾ ਨਹੀਂ ਕੀ ਹੈ।
ਤੇ ਨੀਲ ਪਏ ਹੋਏ ਆ
ਟੈਨਸ਼ਨ ਦੂਨੀ ਲੱਗ ਜਾਂਦੀ ਇਹਨਾਂ ਨੇ ਸਾਨੂੰ ਅਟੈਕ ਕਰਾ ਦੇਣਾ ਦੇਖਦੇ
ਤੇ ਦਰਾਣੀ ਜਠਾਣੀ ਲੜੀਆਂ ਵਾ ਆ ਬਣਾ ਦੋ ਨਹੀਂ ਨੀਲ ਪੈ
ਤੁਹਾਨੂੰ ਕੀ ਲੱਗਾ ਨੀਲ ਪੈ ਗਿਆ?
ਹੋਰ ਮੈਂ ਕਿਹਾ ਹਾਏ ਮੈਂ ਮਰ ਜਾ ਕੁੜੀ ਨੂੰ ਕੀ ਹੋ ਗਿਆ ਕਿਥੋਂ ਡਿੱਗ
ਗਏ ਸੱਸ ਕੀ ਕਰੇਗੀ
ਨਾ ਤਿਆਰ ਹੋਈ ਨਾ ਕੁਛ ਹੋਈ ਹਨਾ।
ਨਹੀਂ ਪਈ। ਮੈਂ ਕਿਹਾ ਕਿਥੋਂ ਡਿੱਗ ਨਹੀਂ ਪਈ ਹਾਏ ਕੋਈ ਗੱਲ ਨਹੀਂ ਹੋ ਗਈ ਇੰਨਾ ਗੱਲ ਤੇ ਨੀਲ ਪੈ ਗਿਆ।
ਹਾਂ।
ਮਰ ਜਾ।
ਆ ਮੰਮੀ ਨੇ ਆ ਕੇ ਭਾਂਡਾ ਖੋਲਤਾ ਮੈਂ ਦੱਸਣਾ ਹੀ ਨਹੀਂ
ਹਾਂ ਸਹੀ ਗੱਲ
ਉਹ ਮੈਂ ਜਾਨ ਨਿਕਲ ਗਈ ਮੈਂ ਤਾਂ ਉਹਨੂੰ ਕੁੱਟ ਛੱਡਦਾ ਸੀ ਫੜ ਕੇ। ਨਾ ਗੱਲ ਤਾਂ ਬਾਅਦ ਪੁੱਛਿਆ ਸੀ ਗੱਲ ਕੀ ਹੋਈ ਏ।
ਕੁਛ ਨਹੀਂ ਹੋਈ ਬਸ ਮੇਕਅਪ ਕੀਤਾ ਹੀ ਮੈਨੂੰ ਕੁੱਟ ਦਿੱਤਾ।
ਉਹਨੇ ਉਹ ਨਹੀਂ ਉਹਨੇ ਇਹ ਨਹੀਂ ਕਿਹਾ ਕਿ ਮੇਕਅਪ ਕੀਤਾ ਕਰੋ ਉਹ ਕਹਿੰਦਾ ਮੇਕਅਪ ਕਿਉਂ ਨਹੀਂ ਕੀਤਾ ਤਦ ਤੈਨੂੰ ਭੰਨਿਆ ਉਹਨੇ ਫੜ ਕੇ
ਹਾਂ ਤਦ ਕੀ ਤਦ ਕੁੱਟਿਆ ਵਾ।
ਆਹ, ਤਦ ਪੰਜ ਨਹੀਂ ਅਸਲ ਜੇ ਮੇਕਅਪ ਕਰਕੇ ਰੱਖਦੀ ਨਾ ਤੇ ਸਵੇਰੇ ਉੱਠੀ ਨਾਤੀ ਧੋਤੀ ਹਨਾ ਤੇ ਫਿਰ ਮੈਨੂੰ ਇਹ ਹੋ ਗਿਆ ਮੈਂ ਕਿਹਾ ਇਹ ਜਨਾਨੀ ਕਿਹੜੀ ਆ ਗਈ ਹੈ
ਹਾਂ ਹਾਏ
ਚੱਲ ਵੇਖ ਲੈ ਕਿਰਨ ਤੈਨੂੰ ਕੁੜੀ ਤੋਂ ਜਨਾਨੀ ਬਣਾਤਾ ਹੀ ਇਹਨੇ।
ਇਹਦਾ ਮਤਲਬ ਇਹਦਾ ਮ-
ਇਹ ਉਸ ਚੱਕਰ ਚ ਮਾਂਜੀ ਗਈ
ਤੂੰ ਵੀ ਹੁਣ ਬੰਦਾ ਕਿਹਾ ਕਰ।
ਕਿਰਨ ਧਿਆਨ ਨਾਲ ਰਹੀ ਹੁਣ
ਆਹੋ ਨਹੀਂ ਅੱਗੇ ਤੇ ਮੈਂ ਬੜਾ ਮੇਕਅਪ ਕਰਕੇ ਰੱਖਦੀ ਆ ਨਾ।
ਨਹੀਂ ਹੁਣ ਕਿਰਨ ਤੂੰ ਵੀ ਬੰਦਾ ਕਿਹਾ ਕਰ। ਅੰਕਲ ਤੂੰ ਵੀ ਅੰਕਲ ਕਿਆ ਕਰ।
ਆਹੋ ਵੇਖੋ 1 ਵਜੇ ਤੋਂ ਲੈ ਕੇ 6 ਵਜੇ ਤੱਕ 7 ਵਜੇ ਤੱਕ ਇਹ ਤੇ ਡੇਲੀ ਮੇਕਅਪ ਦੀ ਤਰ੍ਹਾਂ ਨਿਕਲਦਾ ਨਾ ਅੰਕਲ ਕਿੱਥੇ ਕਹਿਣਾ ਇੱਧਰ ਵੇਖੋ weight ਘਟਿਆ ਇੱਧਰ ਵੇਖੋ ਲੂਜ਼
ਹਾਂ ਹਾਂ। ਤੇ ਉਹ ਵੀ ਇੰਨਾ ਥੋੜਾ ਕਰਦੀ ਹਾਂ।
ਲੈ ਸ਼ਰਟ ਖੁੱਲੀ ਪਾ ਲਈ ਆ ਹੋਰ ਕੀ।
ਹੋ ਗਈ ਜੇ। ਉਹ ਲੂਜ਼ ਹੋ ਗਈ ਆ
ਆ ਇਹਨਾਂ ਨੇ ਨਾ ਇਹਨਾਂ ਨੇ ਨਾਮ
ਹਾਂ ਦੋ ਦਿਨਾਂ ਜਾਦੂ ਹੋ ਗਿਆ।
ਡਾਈਟਿੰਗ ਤੇ ਆ
ਦੇ।
ਨਹੀਂ ਇਹਨਾਂ ਨੇ ਡਾਈਟਿੰਗ ਡੂਟਿੰਗ ਤੇ ਨਹੀਂ
ਲੂਜ਼ ਹੋ ਗਈ। ਮੈਂ ਪਤਾ ਚਾਹ ਕਿੰਨੀ ਘਟੀ ਹੈ ਮੇਰੀ।
ਕਿੰਨੀ?
ਹਾਂ
ਪੰਜ ਕੱਪ ਹੋ ਗਈ ਹੋਣੀ ਦਿਹਾੜੀ ਦੇ।
ਨਹੀਂ ਮੈਂ ਨਹੀਂ ਇਹ ਵੈਸੇ ਸਭ ਤੋਂ ਵਧੀਆ ਚਾਹ ਘਟਣੀ ਚਾਹੀਦੀ ਹੈ ਚਾਹ ਦੇ ਨਾਲ ਵੀ ਬੜਾ
ਨਹੀਂ ਆਂਟੀ ਚਾਹ ਘਟੀ ਚਾਹ ਘਟੀ। ਇਹ ਚਾਹ 'ਚ ਮਿੱਠਾ ਵੀ ਘਟਿਆ।
ਚਲੋ ਵਧੀਆ ਗੱਲ ਹੈ ਗੋਲਡੀ ਤੇਰੀ ਹੈਲਥ ਵਾਸਤੇ ਠੀਕ ਵੀ ਨਹੀਂ ਸੀ।
ਸਿਰਫ ਰੋਟੀ ਤੋਂ ਬਾਅਦ ਆਦਤ ਇਹ ਆ ਕਿ ਰੋਟੀ ਤੋਂ ਬਾਅਦ ਜ਼ਰੂਰ ਮਿੱਠਾ ਖਾਣਾ ਵਾ।
ਅੱਛਾ।
ਬਾਕੀ ਠੀਕ ਹੈ।
ਮੇਰੀ ਗੱਲ ਸੁਣ ਤੂੰ ਮਿੱਠਾ ਨਾ ਖਾਇਆ ਕਰ ਤੂੰ ਕਿਰਨ ਦੇ ਨਾਲ ਦੋ ਮਿੱਠੀਆਂ ਗੱਲਾਂ ਕਰ ਲਿਆ ਕਰ।
ਬਾਕੀ ਠੀਕ
ਤੈਨੂੰ ਆਪੇ ਬਰਫੀ ਦਾ ਟੇਸਟ ਆ ਜਾਣਾ ਈ।
ਉਹ ਨਹੀਂ ਉਹ ਹੁਣ ਵਿਆਹ ਨੂੰ ਟਾਈਮ ਜ਼ਿਆਦਾ ਹੋ ਗਿਆ ਉਹ ਮਿੱਠੀਆਂ ਮਿੱਠੀਆਂ ਕੌੜੀਆਂ ਹੋ ਜਾਂਦੀਆਂ ਬਾਅਦ ਚੋਂ।
ਸੜੀਆਂ ਹੋ ਜਾਂਦੀਆਂ ਬਾਅਦ ਚ
ਵੇ ਖੱਪ ਜਾਣਿਆ।
ਤਦ ਤੈਨੂੰ ਆਂਟੀ ਨਜ਼ਰ ਆਣ ਡਈ ਹੈ
ਬਾਅਦ ਚ ਲੜਾਈ ਹੋ ਜਾਂਦੀ ਆਹੋ
ਆ ਆ ਜਿਸ ਤਰ੍ਹਾਂ
ਆਹ ਦੇਖੋ ਜੀ।
ਤਦੇ ਹੀ ਕਹਿੰਦੇ ਆ
ਆ ਜਿਸ ਤਰ੍ਹਾਂ ਨਹੀਂ ਆ ਮੰਮੀ ਤੇ ਡੈਡੀ ਮੰਮੀ ਤੇ ਪਾਪਾ।
ਆਹ ਦੇਖੋ ਮੰਜੂ ਕੀ ਕਹਿਣਾ ਈ, ਤੂੰ ਕੀ ਕਹਿਣਾ ਦੱਸ ਕੀ ਕਹਿਣਾ ਚਾਹੀਦਾ।
ਮੈਂ ਕਿਹਾ ਤਦੇ ਤੇ ਉਹ ਉਹਨੂੰ ਆਂਟੀ ਸਮਝਿਆ ਆਂਟੀ ਕਿਹੜੀ ਆ ਗਈ ਕਮਰੇ ਦੇ ਵਿੱਚ
ਹਾਂ
ਹਾਂ।
ਨਹੀਂ ਆਂਟੀ ਆ ਮੰਮੀ ਤੇ ਪਾਪਾ।
ਰਿੰਪੀ ਦੱਸ ਕੀ ਕਹਿਣਾ ਚਾਹਨੀ ਹੈ ਤੂੰ ਕੀ ਆਪਣੇ ਭਰਾ ਨੂੰ ਕੀ ਕਹਿਣਾ ਚਾਹਨੀ ਹੈ?
ਕੀ ਮਤਲਬ
ਵੀ ਆਪਣੇ ਭਰਾ ਨੂੰ ਕੀ ਕਹਿਣਾ ਚਾਹਨੀ ਹੈ?
ਕਿ ਮੈਨੂੰ ਆਂਟੀ
ਕਿ
ਕੋਈ ਕੀ ਕਮੈਂਟ
ਕਹਿੰਦੇ ਆ
ਬਹੁਤ ਵਧੀਆ ਦਾ ਭਰਾ
ਦੇਣਾ ਚਾਹੁੰਦੇ ਹੋ?
ਹਾਂ।
ਠੀਕ ਹੈ ਨਾ ਬਈ
ਨਹੀਂ ਬਹੁਤ ਵਧੀਆ ਬਹੁਤ ਵਧੀਆ ਨਹੀਂ
ਨਹੀਂ ਤੇਰਾ ਭਰਾ ਮਿੱਠਾ ਖਾਵੇ ਕਿ ਨਾ ਖਾਵੇ? ਨਾ ਖਾਵੇ ਬਿਲਕੁਲ।
ਨਹੀਂ ਖਾਣਾ ਚਾਹੀਦਾ ਪਰ ਹਿਸਾਬ ਨਾਲ
ਲਿਮਟ
ਖਾਣਾ ਚਾਹੀਦਾ।
ਲਿਮਟ ਲਿਮਟ ਯਕਦਮ ਛੱਡਣਾ ਵੀ ਨਹੀਂ ਚਾਹੀਦਾ ਬੰਦੇ ਨੂੰ।
ਲਿਮਟ ਥੋੜਾ ਥੋੜਾ ਬਿਲਕੁਲ ਥੋੜਾ ਲਿਮਟ ਹੋਣੀ ਚਾਹੀਦੀ
ਹਾਂ ਕਿਰਨ ਕੀ ਕਹਿੰਦੀ ਪਈ ਹੈ? ਆਹ ਦੇਖੋ ਇਹਨੇ ਮੇਰੀ ਜਾਨ ਕੱਢ ਲਈ ਜੀ ਆਹ ਦੇਖੋ
ਆ ਦੇਖੋ ਮੇਰਾ ਨੀਲ
ਆਂਟੀ ਮੇਰੀ
ਆਹ ਦੇਖੋ।
ਪੈ ਗਿਆ ਨੀਲ ਪੈ ਗਿਆ
ਸੁਣੋ ਤੁਸੀਂ ਤੁਸੀਂ ਜਿਹੜੀਆਂ ਮਿੱਠੀਆਂ ਗੱਲਾਂ ਦੀ ਗੱਲ ਕਰਦੇ ਨਾ ਸਵੇਰੇ ਮੰਮੀ ਤੇ ਪਾਪਾ ਉੱਥੇ ਸਵੇਰੇ ਬਿੰਦੇ ਨਾ ਇਹ
ਹਾਂ। ਆਹੋ।
ਉਹਦਾ ਆ ਜਾ
5 ਮਿੰਟ ਚ ਲੜ ਪੈਂਦੇ 5 ਮਿੰਟ ਚ ਰੌਲਾ ਪੈ ਜਾਂਦਾ।
ਉਹ ਤੇ ਭਰਾ ਉਹ ਭਰਾਵਾ ਸੁਣਾਓ।
ਮੇਰੀ ਗੱਲ ਸੁਣੋ ਇਹਨਾਂ ਦੀਆਂ ਮੈਂ ਗੱਲਾਂ ਸੁਣਨ ਡਈ ਸੀ।
ਹੂੰ।
ਉਹ ਮੀਆਂ
ਆ ਇਹ ਇਹ ਕਿਤਨਾ ਰਹਿ ਸਕਦੀ ਮੰਮੀ ਕਿ ਗੱਲਾਂ ਹੋਣ ਡੀਆਂ ਹੁਣ ਤੇ ਮੰਮੀ ਬੋਲੇ ਨਾ ਕੋਈ ਮੈਸੇਜ ਦਿੰਦਾ ਹੋਵੇ ਨਾ
ਹਾਂ। ਮੈਂ ਦੱਸਦੀ ਆ
ਗੋਲਡੀ
ਮੰਮੀ ਨੇ ਵਿੱਚੋਂ ਗੱਲ ਟੋਕ ਕੇ ਆਪਣਾ ਮੈਸੇਜ ਦੇਣਾ ਕਿਤੇ
ਗੋਲਡੀ ਗੋਲਡੀ।
ਪਰ ਸਾਨੂੰ ਪਸੰਦ
ਮੇਰੀ ਨਾ ਰਹਿ
ਮਾਂ
ਨਹੀਂ
ਜੇ।
ਦੀ ਗੋਲਡੀ ਮਾਂ ਦੀ ਇਹੀ ਨਿਸ਼ਾਨੀ ਹੁੰਦੀ ਆ।
ਆ ਨਹੀਂ ਉਹ ਸਾਨੂੰ ਪਤਾ ਵਾ ਮਾਂ ਕਿਹੜੀ ਆ ਅਸੀਂ ਕਿਹੜੀਆਂ ਨਿਸ਼ਾਨੀਆਂ ਲੱਭਣੀਆਂ ਮੈਸੇਜ ਲੈ
ਕਿਉਂਕਿ ਹਰ ਗੱਲ 'ਚ ਮਾਂ ਬੋਲਦੀ ਹਰ ਗੱਲ 'ਚ ਬੋਲਦੀ ਹੈ ਹਰ ਗੱਲ 'ਚ।
ਮੈਂ ਤੁਹਾਨੂੰ ਦੱਸਾਂ ਉਹ ਮੀਆਂ ਬੀਬੀ ਦਾ ਫਾਇਦਾ ਕੀ ਜਿਹੜੇ
ਅੱਜ ਤੇ
ਜਿਹੜੇ ਲੜੇ ਨਾ ਹਾਂ।
ਆਪਸ ਚ ਲੜਨ ਨਾ ਹੁਣ ਤੁਹਾਨੂੰ ਇੱਥੇ ਇੱਕ ਛੋਟੀ ਜਿਹੀ ਸਟੋਰੀ ਸੁਣਾਉਣੀ ਆ ਹਾਂ ਮੈਂ ਤੁਹਾਨੂੰ ਸਟੋਰੀ ਸੁਣਾਉਣੀ ਆ ਇੱਕ ਮੀਆਂ ਬੀਬੀ ਨੇ ਸਲਾਹ ਕਰ ਲਈ ਦੋਵਾਂ ਜਾਣਿਆਂ ਨੇ
ਆਂਦੇ ਉਹ ਫੇਕ ਹੁੰਦਾ ਵਾ ਜਿਹੜੇ ਨਹੀਂ ਲੜਦੇ ਨਾ।
ਹੂੰ।
ਕਿ ਆਪਾਂ ਬੱਚਿਆਂ ਨੂੰ ਛੱਡ ਕੇ ਹਨਾ ਐਵੇਂ ਹੀ ਆਪਾਂ ਲੜਦੇ ਝਗੜਦੇ ਰਹਿੰਦੇ ਆ ਚੱਲ ਆਪਾਂ ਹਿਲ ਸਟੇਸ਼ਨ ਘੁੰਮਣ ਜਾਂਦੇ ਆ ਮਤਲਬ ਸਾਡੀ ਸਟੋਰੀ ਨਹੀਂ ਹੈਗੀ ਉਹ ਕਿੱਥੋਂ ਤੱਕ ਟੱਪੇ ਗੋਲਡੀ
ਠੀਕ ਹੈ ਜੀ।
ਵੇ ਚੁੰਨੀ ਦੂਜੀ ਲੈ ਕੇ ਆਈ ਕਿ ਮੇਰੀ ਗੱਲ ਰਹਿ ਨਾ
ਆਹੋ। ਅੱਛਾ
ਰਹਿ ਨਾ ਜਾਵੇ
ਜਾਵੇ ਕਿਤੇ।
ਉਹ ਕਹਿੰਦੇ ਆ ਕਿ ਹਜੇ ਮਤਲਬ 50 ਕਿਲੋਮੀਟਰ ਕੇ 100 ਕਿਲੋਮੀਟਰ ਗਏ ਉਹਨਾਂ ਦੀ ਰਾਹ 'ਚ ਲੜਾਈ ਹੋ ਗਈ ਉਹਨਾਂ
ਹੂੰ।
ਆਹੋ।
ਨੇ ਗੱਡੀ ਮੋੜੀ ਬਾਅਦ ਚ ਚਲੀਏ
ਅੱਛਾ।
ਚੱਲ ਵਾਪਸ ਘਰ
ਵਾਪਸ ਘਰ ਕਹਿੰਦੇ ਉਹ ਘਰੇ ਵੀ ਇਹੋ ਕੁਝ ਕਰਨਾ
ਵਾਪਸ
ਬਾਹਰ ਵੀ ਉਹੀ ਕੁਝ
ਅੱਛਾ
ਤੇ ਬਾਹਰ ਵੀ ਇਹੋ ਕੁਝ ਕਰਨਾ।
ਕਰਨਾ
ਦੂਜੀ ਗੱਲ ਇਹ ਜੀ ਮੇਨ ਨਿਸ਼ਾਨੀ ਹੁੰਦੀ ਹਸਬੰਡ ਵਾਈਫ ਦੀ ਆਪਾਂ ਕਈ ਵਾਰੀ ਕ ਪਿਆਰ ਦੀ ਕਈ ਵਾਰੀ ਜਾ ਕੇ ਬੈਠੀ ਦਾ ਨਾ ਆ ਕਿਰਨ ਇੱਥੇ ਬੈਠੀ ਸਾਡੇ ਨਾਲ ਰੈਸਟੋਰੈਂਟ ਕਿਸੇ ਜਾਈ ਕਹਿਣਗੇ ਮੰਮੀ ਕਿੰਨਾ ਪਿਆਰ ਹੈਗਾ ਵੇਖੋ ਦੋਵੇਂ ਨੇ ਬੈਠੇ ਮੈਂ ਕਿਹਾ ਮੀਆਂ ਬੀਬੀ ਹੈਗੇ ਹੀ ਨਹੀਂ।
ਪਿਆਰ ਦੀ ਪਿਆਰ ਪਿਆਰ।
ਜਿਹੜੇ ਇੰਨੇ ਪਿਆਰ ਨਾਲ ਬੈਠੇ ਮੀਆਂ।
ਬੀਬੀ ਹੈ ਹੀ ਨਹੀਂ ਇਹ ਕਹਿੰਦੀ
ਹਾਂ
ਠੀਕ ਹੈ ਜੀ।
ਉਹ ਕਿੱਦਾਂ ਮੈਂ ਕਿਹਾ ਜੇ ਮੀਆਂ ਬੀਬੀ ਹੋਣਗੇ ਹਾਂ
ਇਹ ਨਿਸ਼ਾਨੀ ਇਹ ਹੁੰਦੀ ਆ ਮੈਂ ਦੱਸਦਾ ਆਪਾਂ ਨੂੰ ਬਹੁਤ ਮੈਨੂੰ ਬਹੁਤ ਐਕਸਪੀਰੀਅੰਸ ਹੈ ਇਸ ਗੱਲ ਦਾ।
ਬਸ ਇਹਨਾਂ ਨੇ ਇਹਨਾਂ ਨੇ ਆ
ਹਾਂ
ਅਗਲਾ ਹੁੰਦਾ ਰਹਿੰਦਾ ਰਿਹਾ ਕੁਛ
ਨਹੀਂ ਗਲਤ ਹੋ ਗਈ ਗੱਲ ਮੈਂ ਜ਼ਿਆਦਾ ਕਹਿ ਬੈਠਾ ਹਨਾ ਮੈਨੂੰ ਬਹੁਤ ਐਕਸਪੀਰੀਅੰਸ ਹੈ
ਆਹੋ ਬਿਲਕੁਲ ਕਿਹਾ ਹੀ ਕਿ ਮੈਨੂੰ ਐਕਸਪੀਰੀਅੰਸ ਚਲੋ
ਆਹੋ।
ਕਿਹੜਾ ਐਕਸਪੀਰੀਅੰਸ ਹੈਗਾ ਦੱਸੋ ਮੈਨੂੰ ਜਰਾ
ਕੋਈ ਨਹੀਂ ਆਹ ਦੇਖੋ ਆਹ ਦੇਖੋ ਇੱਕ ਬੰਦਾ ਲੁੱਕ ਕੇ ਇੱਧਰ ਵੀ ਬੈਠਾ ਜੀ। ਹਾਈ ਨਹੀਂ ਤੇ ਕੁਝ ਬੋਲਦਾ ਹੀ ਨਹੀਂ ਜੇ ਮਨਸਿਆ ਹੋਇਆ ਬੰਦਾ ਜੀ।
ਜਿਹੜੇ ਤੇ
बोलूंगा फिर मैं कुंडा खोलूंगा।
ਹਾਂ ਅੱਛਾ ਇਹ ਮੂਡ 'ਚ ਬੈਠੀ ਜੇ ਲੜਨ ਦੇ।
बैठे हैं चुप में हम अभी बहुत कुछ बोलेंगे हम।
ਨਹੀਂ ਇੰਨਾ ਕੀ ਬਹੁਤ ਹੈ ਜ਼ਿਆਦਾ ਥੋੜੀ ਹੈ
ਅੱਛਾ ਜਸਵੀਰ ਧਿਆਨ ਰੱਖੋ ਕਹਿੰਦੀ ਵੀ ਅਜੇ ਅਸੀਂ ਬੜਾ ਕੁਝ ਬੋਲਣਾ ਹੈ।
ਹਾਂਜੀ
ਲਿਆਓ ਯਾਰ ਚਾਹ
ਬੋਲਣਾ ਬੜਾ ਕੁਝ ਮੂੰਹ 'ਚ ਆ ਸਾਡੇ ਓਦਾਂ ਕਿ ਰਹਿ ਜਾਂਦਾ ਉਹ ਨਿਸ਼ਾਨੀ ਪੁੱਛੋ ਨਿਸ਼ਾਨੀ ਨਿਸ਼ਾਨੀ
ਹੂੰ। ਹੂੰ, ਬਿਲਕੁਲ ਜੀ ਬਿਲਕੁਲ ਜੀ। ਅੱਛਾ ਦੱਸ ਵੇ।
ਨਿਸ਼ਾਨੀ ਇਹ ਮੈਂ ਦੱਸਦਾ
ਤਿਆਰ ਥੋੜਾ ਹੋਣਾ ਵਾ
ਹਾਂ।
ਨਿਸ਼ਾਨੀ ਇਹ ਆ।
ਨਹੀਂ ਕੋਈ ਬਣਦੀ ਪਈ ਹੈ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਮੈਂ ਓਏ ਸੁਣ ਲਓ ਸੁਣ ਲਓ ਬੜੀ ਵਧੀਆ ਗੱਲ ਜੇ।
ਸੁਣਾਓ ਜੀ ਸੁਣਾਓ
ਜਿਹੜੇ ਤੇ ਕੁਰਸੀ ਤੇ ਬੈਠੇ ਹੋਣ ਨਾਲ ਨਾਲ ਠੀਕ ਹੈ ਉਹ ਤੇ ਸਮਝੋ ਅਹ, ਤੋਤੇ ਹੀ ਆ
ਹੂੰ। ਅੱਛਾ ਜੀ।
ਤੋਤੇ ਨਾਲ
ਠੀਕ ਆ। ਤੇ ਜਿਹੜੇ ਆਮਣੇ ਸਾਹਮਣੇ ਬੈਠੇ ਹੋਣ ਉਹ ਹਸਬੈਂਡ ਵਾਈਫ
ਅੱਛਾ ਜੀ।
ਹਾਂ ਬਿਲਕੁਲ ਸਹੀ ਗੱਲ ਹੈ ਬਿਲਕੁਲ ਸਹੀ
ਠੀਕ ਹੈ ਜੀ। ਲਓ ਜੀ ਇਹ ਗੱਲ ਸਹੀ ਜੀ। ਆ ਲਓ ਜੀ ਆ ਸਾਡੇ ਭਾਜੀ ਵੀ ਆ ਗਏ ਜੀ।
ਰੈਸਟੋਰੈਂਟ ਤੇ ਜਾਓ ਤੇ ਇਹ ਨਿਸ਼ਾਨੀ ਆ।
ਇਹਨਾਂ ਨੇ ਕੁਛ ਨਹੀਂ ਜੇ ਕਹਿਣਾ।
ਬਿਲਕੁਲ ਸਹੀ ਇਹ ਤੇ ਹੈ ਹੀ ਹੈ ਵੈਸੇ
ਆਹੋ ਇਹਨਾਂ ਨੇ ਕੁਛ ਨਹੀਂ ਜੇ ਕਹਿਣਾ। ਉਹ ਚੁੱਪ ਕਰਕੇ ਤੁਰ ਗਏ ਜੀ।
ਹਾਂਜੀ।
ਲੜਾਈ ਆ ਰਹੀ
ਯੋ ਯੋ ਮੈਨ ਯੋ ਯੋ ਯੋ।
ਕਰੀਏ ਸਟਾਰਟ ਜੀ।
ਚਲੋ ਜੀ ਓਕੇ ਜੀ
ਚਲੋ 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 ਚਲੋ
ਚਲੋ ਜੀ ਸਟਾਰਟ ਕਰੀਏ ਹੁਣ ਓਕੇ ਜੀ।
ਬਾਏ ਬਾਏ ਜੀ ਬਾਏ ਬਾਏ ਜੀ ਲਵ you ਜੀ।
ਚਲੋ ਦੋ ਵੱਜ ਗਏ।